2024 ਦੇ ਇਲੈਕਸ਼ਨਾਂ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਹਰੇਕ ਪਾਰਟੀ ਵੱਲੋਂ ਆਪਣੇ ਆਪਣੇ ਕੈਂਡੀਡੇਟ ਉਤਾਰ ਦਿੱਤੇ ਗਏ ਹਨ ਅਤੇ ਚੋਣ ਪ੍ਰਚਾਰ ਉਹਨਾਂ ਦਾ ਜ਼ੋਰਾਂ ਤੇ ਚੱਲ ਰਿਹਾ ਹੈ। ਇਸੇ ਤਰ੍ਹਾਂ ਹੀ ਗੱਲ ਕੀਤੀ ਜਾਵੇ, ਇਸ ਵਾਰ ਇਹਨਾਂ ਸਰਕਾਰਾਂ ਤੋਂ ਤੇ ਇਹਨਾਂ ਕੈਂਡੀਡੇਟਾਂ ਤੋਂ ਤੰਗ ਆ ਕੇ ਬਹੁਤ ਸਾਰੇ ਜੋ ਉਮੀਦਵਾਰ ਹਨ, ਆਜ਼ਾਦ ਚੋਣ ਲੜ ਰਹੇ ਹਨ। ਇਸੇ ਤਰ੍ਹਾਂ ਹੀ ਗੱਲ ਕੀਤੀ ਜਾਵੇ ਸੰਗਰੂਰ ਦੇ ਵਿੱਚ ਰਹਿੰਦੇ ਸਮਾਜ ਸੇਵੀ ਅਵਤਾਰ ਸਿੰਘ ਤਾਰਾ ਜੀ ਦੀ, ਲਗਾਤਾਰ ਨਸ਼ਿਆਂ ਦੇ ਵਿਰੁੱਧ ਲਗਾ ਲਓ, ਹਰੇਕ ਮੁੱਦਾ, ਚਾਹੇ ਸ਼ਹਿਰ ਦੇ ਵਿੱਚ ਕੋਈ ਮੁੱਦਾ ਹੋਵੇ, ਕਿਤੇ ਵੀ ਸੀਵਰੇਜ ਦਾ ਢੱਕਣ ਉੱਚਾ ਹੋਵੇ, ਕਿਤੇ ਪਾਣੀ ਭਰਦਾ ਹੋਵੇ, ਕਿਸੇ ਗਰੀਬ ਦੀ ਪੈਨਸ਼ਨ ਲਗਵਾਉਣੀ ਹੋਵੇ ਅਤੇ ਇਹਨਾਂ ਦੇ ਆਪਦੇ ਵਾਰਡ ਦੀ ਗੱਲ ਕੀਤੀ ਜਾਵੇ ਤਾਂ ਬੜਾ ਇਹਨਾਂ ਨੇ ਵਿਕਾਸ ਕਰਾਇਆ, ਸੰਘਰਸ਼ ਕਰਕੇ ਧਰਨੇ ਲਗਾਏ ਅਤੇ ਲੋਕਾਂ ਦੀ ਇਹ ਉਮੀਦ ਸੀ ਕਿ ਇਸ ਵਾਰ ਇਹ ਐਮਪੀ ਦੀ ਚੋਣ ਲੜਨਗੇ। ਤਾਂ ਸਰਕਾਰ ਨੂੰ ਜਗਾਉਣ ਦੇ ਵਾਸਤੇ, ਪ੍ਰਸ਼ਾਸਨ ਨੂੰ ਜਗਾਉਣ ਵਾਸਤੇ ਇਹਨਾਂ ਨੇ ਜੋ ਐਮਪੀ ਦੇ ਕੈਂਡੀਡੇਟ ਵਾਸਤੇ ਪੁਲਿਸ ਵੈਰੀਫਿਕੇਸ਼ਨ ਕਰਵਾਈ, ਉਹ ਬਿਲਕੁਲ ਸਹੀ ਆਈ ਅਤੇ 100 ਗਜ ਦੇ ਇਹਨਾਂ ਦੇ ਮਕਾਨ ਦੀ ਰਜਿਸਟਰੀ ਹੈ, ਜਿਸ ਦਾ ਕਿ ਟੂਟੀਆਂ ਦਾ ਬਿੱਲ ਵੀ ਜੋ ਬਿੱਲ ਹੈ ਉਹ ਮਾਫ ਹੈ। 100 ਗਜ ਤੋਂ ਨੀਚੇ ਦੀ ਰਜਿਸਟਰੀ ਦੀ ਸੀਵਰੇਜ ਦੀ ਅਤੇ ਪਾਣੀ ਦੀ ਜੋ ਬਿੱਲ ਹੈ ਮਾਫ ਹੁੰਦਾ ਹੈ। ਲੇਕਿਨ ਇਹਨਾਂ ਤੇ ਜਦੋਂ ਇਹਨਾਂ ਨੇ ਕਾਗਜ਼ ਭਰਨੇ ਸੀ ਤਾਂ ਇਹਨਾਂ ਨੂੰ ਨਗਰ ਕੌਂਸਲ ਵੱਲੋਂ NOC ਨਹੀਂ ਦਿੱਤੀ ਗਈ, ਇਹ ਕਹਿ ਕੇ ਕਿ ਤੇਰਾ ਬਿੱਲ ਪੈਂਡਿੰਗ ਪਿਆ ਹੈ। ਤਾਂ ਕਿਤੇ ਨਾ ਕਿਤੇ ਇਹਨਾਂ ਦੀ ਆਵਾਜ਼ ਨੂੰ ਦੱਬਣ ਵਿੱਚ ਅਹਿਮ ਰੋਲ ਅਦਾ ਕੀਤਾ ਨਗਰ ਕੌਂਸਲ ਨੇ। ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, ਕੀ ਕਹਿਣਾ ਚਾਹੋਗੇ ਕਿ 2024 ਦੇ ਇਲੈਕਸ਼ਨਾਂ 'ਚ ਤੁਸੀਂ ਇੰਟਰਸਟਡ ਸੀਗੇ, ਆਜ਼ਾਦ ਉਮੀਦਵਾਰਾਂ ਨੇ ਬੜੇ ਕੈਂਡੀਡੇਟਾਂ ਨੇ ਫਾਰਮ ਭਰੇ ਨੇ, ਇਸ ਵਾਰ ਕਾਫੀ ਆਜ਼ਾਦ ਖੜੇ ਹੋਏ ਨੇ, ਤਾਂ ਤੁਹਾਡੇ ਤੋਂ ਕੀ ਅਜਿਹਾ ਖਤਰਾ ਸੀ ਕਿ ਤਾਰਾ ਜੀ ਖੜਾ ਹੋ ਕੇ ਆਪਣੀ ਕੀ ਕਰ ਦੂ?
ਪਹਿਲੀ ਗੱਲ ਤਾਂ ਇਹ ਹੈ ਜੀ, ਸਾਡਾ ਜਿਹੜਾ ਭਾਰਤ ਦੇਸ਼ ਆ, ਲੋਕਤੰਤਰ ਦੇਸ਼ ਹੈਗਾ। ਇਹਦੇ ਵਿੱਚ ਹਰ ਇੱਕ ਨਾਗਰਿਕ ਨੂੰ ਅਧਿਕਾਰ ਹੈਗਾ ਕਿ ਉਹ ਆਪਣੀ ਵੋਟ ਵੀ ਪਾ ਸਕਦਾ ਤੇ ਇਲੈਕਸ਼ਨ ਦੇ ਵਿੱਚ ਖੜਾ ਵੀ ਹੋ ਸਕਦਾ ਹੈਗਾ। ਇਹਦੇ ਲਈ ਜਿਹੜਾ ਆਪਾਂ ਗੇ, ਅਸੀਂ ਆਂਗੇ, ਮੈਂ ਹੈਗਾ, ਮੈਂ ਵੀ ਇੱਕ, ਕਿਉਂਕਿ ਹੋਰਾਂ ਨੇ ਵੀ ਬਹੁਤ ਨੇ ਆਜ਼ਾਦ, ਆਈ ਵਾਰੀ ਆਜ਼ਾਦ ਕੈਂਡੀਡੇਟ ਖੜੇ ਹੁੰਦੇ ਨੇ। ਉਹ ਕਾਰਨ ਕੀ ਹੈ, ਮੇਰੇ ਆਜ਼ਾਦ ਖੜੇ ਹੋਣ ਦਾ ਕਾਰਨ ਕੀ ਸੀਗਾ ਵੀ ਜਿਹੜੇ ਸ਼ਹਿਰ ਦੇ ਮੁੱਦੇ ਨੇ, ਸ਼ਹਿਰ ਦੀਆਂ ਸਮੱਸਿਆ ਨੇ, ਉਹਨਾਂ ਨੂੰ ਮੈਂ ਹੋਰ ਵਧੀਆ ਤਰੀਕੇ ਨਾਲ ਸਰਕਾਰਾਂ ਦੇ ਧਿਆਨ 'ਚ ਲਿਆਉਣਾ ਸੀਗਾ, ਉਹਨਾਂ ਨੂੰ ਮੀਡੀਆ ਰਾਹੀਂ ਉੱਪਰ ਲੈ ਕੇ ਜਾਣਾ ਸੀਗਾ। ਪਰ ਕਿਤੇ ਨਾ ਕਿਤੇ ਇਹ ਇੱਕ ਖਮਿਆਜਾ ਜਾਂ ਇੱਕ ਡਰ ਸੀਗਾ ਸਰਕਾਰਾਂ ਨੂੰ ਵੀ ਕਿਤੇ ਜੇ ਇਹ ਬੰਦੇ ਦੇ ਕਾਗਜ਼ ਭਰੇ ਗਏ ਤਾਂ ਇਹ ਸਾਡੇ ਬਰਾਬਰ ਆ ਕੇ ਖੜ ਜੂਗਾ, ਪਹਿਲੀ ਗੱਲ। ਦੂਸਰੀ ਗੱਲ, ਅਸੀਂ SC caste ਨਾਲ ਬਿਲੋਂਗ ਰੱਖਦੇ ਹਾਂ, ਸਿਲਾਈ ਦਾ ਕੰਮ ਕਰਦਾ, ਗਰੀਬ ਦਬਕੇ ਦੇ ਨਾਲ ਸੰਬੰਧ ਰੱਖਦੇ ਹਾਂ। ਕਿਤੇ ਨਾ ਕਿਤੇ ਜਿਹੜੇ ਧਨਾਢ ਨੇਗੇ, ਜਿਹੜੇ ਸਰਮਾਏਦਾਰ ਨੇ, ਜਿਹੜੇ ਪਾਵਰਫੁੱਲ ਨੇ, ਉਹਨਾਂ ਨੂੰ ਇਹ ਹੁੰਦਾ ਵੀ ਇਹ ਇੱਕ ਜਿਹੜਾ ਛੋਟੀ ਕਾਸਟ ਦਾ, ਮੈਂ ਸਿੱਧੀ ਗੱਲ ਕਰਦਾ ਕਿਉਂਕਿ ਸਾਡੇ ਨਾਲ ਵਿਤਕਰਾ ਕੀਤਾ ਜਾਂਦਾ ਹੈਗਾ, ਵੀ ਇਹ ਬੰਦਾ ਕਿਤੇ ਸਾਡੇ ਬਰਾਬਰ ਆ ਕੇ ਨਾ ਖੜ ਜੇ। ਠੀਕ ਹੈ ਜੀ। ਇਸ ਦੇ ਲਈ ਹੁਣ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਗਾ, ਆਹ ਮੈਂ ਆਪਦੀ ਪੁਲਿਸ ਵੈਰੀਫਿਕੇਸ਼ਨ ਕਰਾਈ ਆ, ਆਹ ਮੇਰਾ ਸਰਟੀਫਿਕੇਟ ਆ ਜੀ। ਪੁਲਿਸ ਵੈਰੀਫਿਕੇਸ਼ਨ ਦਾ ਮੈਨੂੰ ਸਰਟੀਫਿਕੇਟ ਮਿਲਿਆ। ਔਰ ਦੂਸਰੀ ਗੱਲ ਮੈਂ ਦੱਸਣਾ ਚਾਹੁੰਦਾ ਵੀ ਜਿਹੜੀ ਮੇਰੀ ਮਕਾਨ ਦੀ ਰਜਿਸਟਰੀ ਆ, ਉਹ ਹੈਗੀ ਆ ਜੀ 70 ਗਜ। ਆਹ 70 ਗਜ ਮੇਰੇ ਮਕਾਨ ਦੀ ਰਜਿਸਟਰੀ ਹੈ ਜੀ, ਠੀਕ ਹੈ ਜੀ। ਹੁਣ ਇਹਦੇ ਵਿੱਚ ਜਿਹੜਾ ਹੈਗਾ ਜੀ, ਇਹ ਰਜਿਸਟਰੀ ਮੇਰੀ 2007 ਦੇ ਵਿੱਚ ਮੇਰੇ ਨਾਮ ਹੋ ਗਈ ਸੀ। ਉਦੋਂ ਪਹਿਲਾਂ ਮੇਰੇ ਫਾਦਰ ਸਾਹਿਬ ਦੇ, ਮਾਤਾ ਜੀ ਦੇ ਨਾਮ ਸੀ। ਜਿਹੜੇ ਇਹ ਕਾਗਜ਼ ਨੇ, ਮੈਂ 2008 ਦੇ ਵਿੱਚ ਉੱਥੇ ਸੀਵਰੇਜ ਬੋਰਡ ਦੇ ਵਿੱਚ ਦਫ਼ਤਰ ਜਮ੍ਹਾਂ ਕਰਵਾਤੇ ਸੀ। 70 ਗਜ ਦਾ ਜਿਹੜਾ ਮੇਰਾ ਟੂਟੀ ਦਾ ਪਾਣੀ ਦਾ ਬਿੱਲ ਸੀਗਾ, ਮਾਫ ਸੀਗਾ। ਕੰਪਿਊਟਰ ਦੇ ਵਿੱਚ ਜਿਹੜਾ ਹੈ ਵੀ ਉਹ ਮਾਫ ਆ। ਹੁਣ ਇੱਕ ਕਾਗਜ਼, ਪਹਿਲਾਂ ਤਾਂ ਮੈਂ ਇਹ ਦੱਸਣਾ ਚਾਹੁੰਦਾ ਵੀ ਜਿਹੜਾ ਇੱਕ ਆਹ ਫਾਰਮ ਮੈਨੂੰ ਦਿੱਤਾ ਗਾ, ਜਦੋਂ ਕਾਗਜ਼ ਭਰਨ ਦੀ ਤਰੀਕ ਜਮਾਂ ਲਵੇ ਆ ਗਈ, ਨਗਰ ਕੌਂਸਲ ਕਮੇਟੀ ਵੱਲੋਂ ਇਹ ਫਾਰਮ ਦਿੱਤਾ ਜਾਂਦਾ ਗਾ, ਇਹਨਾਂ ਨੇ ਬਿਲਕੁਲ ਲਵੇ ਆ ਕੇ ਮੈਨੂੰ ਦਿੱਤਾ। ਉਹ ਕਹਿੰਦੇ ਜੀ ਐੱਨਓਸੀ ਇਹਦੇ ਲਈ ਬਹੁਤ ਜ਼ਰੂਰੀ ਆ, ਵੀ ਐੱਨਓਸੀ ਲੈਣੀ ਪੈਂਦੀ ਆ। ਹੁਣ ਮੇਰਾ ਇੱਕ ਸਵਾਲ ਆ, ਇਹਦੇ 'ਤੇ ਮੈਂ ਫੇਰ ਗੱਲ ਕਰਦਾ ਵੀ ਜਿਹੜੇ ਬਾਹਰ ਦੇ ਕੈਂਡੀਡੇਟ ਉਰੇ ਆ ਕੇ ਇਲੈਕਸ਼ਨ ਲੜ ਰਹੇ ਨੇ, ਚਾਹੇ ਆਪਾਂ ਗੱਲ ਕਰ ਲਈਏ ਮੀਤ ਹੇਰ ਜੀ ਨੇ ਉਰੋਂ ਦੇ ਆਮ ਪਾਰਟੀ ਦੇ, ਉਹ ਬਰਨਾਲੇ ਤੋਂ ਉਰੇ ਆ ਕੇ ਕੈਂਡੀਡੇਟ ਇਲੈਕਸ਼ਨ ਲੜ ਰਹੇ ਨੇ ਉਰੇ, ਜਦ ਕਿ ਉਹਨਾਂ ਦਾ ਉਰੋਂ ਦਾ ਵੋਟ ਕਾਰਡ ਵੀ ਨਹੀਂ ਹੋਣਾ, ਠੀਕ ਹੈ ਜੀ। ਔਰ ਆਪਣੇ ਸੁਖਪਾਲ ਸਿੰਘ ਖਹਿਰਾ ਜੀ ਨੇ, ਉਹ ਵੀ ਉਰੇ ਆ ਕੇ ਲੜ ਰਹੇ ਨੇਗੇ ਅਤੇ ਹੋਰ ਵੀ ਨੇਗੇ ਜਿਹੜੇ ਲੜ ਰਹੇ ਨੇ। ਪਰ ਮੇਰਾ ਸਵਾਲ ਇੱਕ ਇਹ ਹੈਗਾ ਵੀ ਕੀ ਇਹਦੇ ਵਿੱਚ ਐੱਨਓਸੀ ਦੀ ਅਗਰ ਲੋੜ ਪੈਂਦੀ ਆ, ਤਾਂ ਫਿਰ ਕੀ ਇਹ ਲੀਡਰਾਂ ਦੇ ਵੀ ਐੱਨਓਸੀ ਦਿੱਤੀ ਹੋਣੀ ਉਰੇ? ਨਹੀਂ ਦਿੱਤੀ ਹੋਣੀ, ਕਿਉਂਕਿ ਇਹਨਾਂ ਦਾ ਉਰੇ ਕੁਛ ਹੈ ਹੀ ਓ ਨਹੀਂ ਗਾ। ਵੋਟ ਕਾਰਡ ਇਹਨਾਂ ਦਾ ਨਹੀਂ ਹੈਗਾ ਉਰੇ ਦਾ, ਆਧਾਰ ਕਾਰਡ ਇਹਨਾਂ ਦਾ ਨਹੀਂ ਹੈਗਾ ਉਰੇ, ਇਹਨਾਂ ਦੀ ਜ਼ਮੀਨ ਨਹੀਂ ਹੈਗੀ ਉਰੇ, ਕੋਈ ਮਕਾਨ ਨਹੀਂ। ਫਿਰ ਉਹਨਾਂ ਨੇ ਐਨਓਸੀ, ਉਹਨਾਂ ਤੋਂ ਐਨਓਸੀ ਕਿਉਂ ਨਹੀਂ ਲੈਤੀ ਹੈਗੀ, ਮੇਰੇ ਤੋਂ ਕਿਉਂ ਮੰਗੀ ਗਈ? ਹੁਣ ਗੱਲ ਇੱਕ ਆਉਂਦੀ ਹੈ ਵੀ ਮੇਰੇ ਬੰਨੀ ਜਦੋਂ ਨਗਰ ਜਿਹੜਾ ਸੀਵਰੇਜ ਬੋਰਡ ਵਾਟਰ ਸਪਲਾਈ ਦਾ ਗਾ, ਵਾਟਰ ਸਪਲਾਈ ਦਾ ਜਿਹੜਾ ਦਫ਼ਤਰ ਆ, ਉਹਦੇ ਵਿੱਚ ਇੱਕ ਸੀਵਰ ਦੀ ਉਹ ਹੁੰਦਾ ਗਾ। ਆਹ ਸੀਵਰ ਦਾ ਮੇਰਾ ਓਕੇ ਹੈਗਾ ਜੀ, ਆਹ ਜਿਹੜਾ ਸੀਵਰ ਦਾ ਓਕੇ ਆ ਅਤੇ ਵਾਟਰ ਸਪਲਾਈ ਦਾ ਜਿਹੜਾ ਉਹ ਮੇਰੇ ਬੰਨੀ ਇਹਨਾਂ ਨੇ ਪਤਾ ਨਹੀਂ ਕਿੰਨੇ ਸਾਲ ਪੁਰਾਣਾ, ਕਹਿੰਦੇ ਰਜਿਸਟਰ 'ਤੇ, ਕਹਿੰਦਾ ਜੀ ਤੁਹਾਡੇ ਬੰਨੀ ਬਕਾਇਆ ਖੜ੍ਹਾ ਗਾ। ਕਿੰਨੇ ਸਾਲਾਂ ਤੋਂ ਮੇਰੀ 70 ਗਜ ਜਗ੍ਹਾ 'ਤੇ ਮੈਨੂੰ ਪਾਣੀ ਦਾ ਬਿੱਲ ਨਹੀਂ ਆ ਰਿਹਾ, ਮੇਰਾ ਕੰਪਿਊਟਰ 'ਤੇ ਮਾਫ ਹੈਗਾ। ਮੈਨੂੰ ਇਹਨਾਂ ਨੇ ਆਹ ਸਾਈਨ ਨਹੀਂ ਕੀਤੇ, ਕਹਿੰਦੇ 11,000 ਰੁਪਈਆ ਭਰੋ, ਅਸੀਂ ਤੁਹਾਨੂੰ ਫੇਰ ਐਨਓਸੀ ਦੇਵਾਂ, ਆਹ ਫੇਰ ਅਸੀਂ ਸਾਈਨ ਕਰਾਂਗੇ। ਉਸ ਤੋਂ ਬਾਅਦ ਜੀ ਮੈਂ ਜਿਹੜੇ ਉੱਥੋਂ ਦੇ ਸੀਵਰੇਜ ਬੋਰਡ ਦੇ ਐਕਸੀਅਨ ਸਾਹਿਬ ਨੇ, ਉਹਨਾਂ ਨੂੰ ਮਿਲਿਆ। ਉਹਨਾਂ ਨੇ ਕਿਹਾ, ਕਹਿੰਦੇ ਬਿਲਕੁਲ, ਕਹਿੰਦੇ ਤੇਰਾ ਰਾਈਟ ਹੈਗਾ, ਕਹਿੰਦਾ ਵੀ ਇਹਦੇ ਵਿੱਚ ਕੋਈ ਦਿੱਕਤ ਨਹੀਂ ਆਉਣੀ ਚਾਹੀਦੀ, ਇਹ ਕਹਿੰਦਾ ਤੇਰਾ ਮੈਂ ਕੰਮ ਕਰਵਾ ਕੇ ਦੂੰਗਾ, ਵੀ ਤੂੰ ਮੇਰੇ ਲਵੇ ਸਵੇਰੇ ਆ ਜੀਂ। ਦੂਸਰੇ ਦਿਨ ਮੈਨੂੰ ਕੋਈ ਕੰਮ ਹੋ ਗਿਆ ਜੀ, ਮੈਨੂੰ ਜਾਣਾ ਪੈ ਗਿਆ। ਤੀਸਰੇ ਦਿਨ ਜਦੋਂ ਮੈਂ ਆਇਆ ਤਾਂ ਉਹ ਚੰਡੀਗੜ੍ਹ ਗਿਆ ਹੋਇਆ ਸੀ। ਉਸ ਤੋਂ ਬਾਅਦ ਜਦੋਂ ਫਿਰ ਮੇਰਾ ਸੀਵਰੇਜ ਬੋਰਡ ਦੇ ਮੈਂ ਚੱਕਰ ਕੱਢਦਾ ਰਿਹਾ, ਚੱਕਰ ਕੱਢਦਾ ਰਿਹਾ, ਨਗਰ ਕੌਂਸਲ ਕਮੇਟੀ 'ਚ ਜਾਂਦਾ ਰਿਹਾ, ਮੇਰੀ ਕਿਸੇ ਨੇ ਗੱਲ ਨਹੀਂ ਸੁਣੀ। ਫਿਰ ਮੈਂ ਸੰਗਰੂਰ ਦੇ ਜਿਹੜੇ ਐਸਡੀਐਮ ਸਾਹਿਬ ਨੇ ਸਾਡੇ, ਡੀਸੀ ਕੰਪਲੈਕਸ ਦੇ ਵਿੱਚ ਬੈਠਦੇ ਨੇ, ਐਸਡੀਐਮ ਸਾਹਿਬ ਨੇ, ਉਹਨਾਂ ਨੂੰ ਜਾ ਕੇ ਮੈਂ ਆਹ ਦਿਖਾਇਆ। ਮੈਂ ਕਿਹਾ ਜੀ ਆਹ ਮੇਰੀ ਵੈਰੀਫਿਕੇਸ਼ਨ ਕਰਵਾਈ ਸੀਗੀ, ਪੁਲਿਸ ਵੈਰੀਫਿਕੇਸ਼ਨ ਕਰਵਾਈ ਸੀ, ਸਰਟੀਫਿਕੇਟ ਉਹਨਾਂ ਨੇ ਦਿੱਤਾ। ਮੈਂ ਐਮਪੀ ਦੇ ਬਕਾਇਦਾ ਆਜ਼ਾਦ ਐਮਪੀ, ਆਹ ਲਿਖੋ ਜੀ, ਐਮਪੀ ਆਜ਼ਾਦ ਦੇ ਮੈਨੇ ਕਾਗਜ਼ ਭਰਨੇ ਸੀ।
ਇਹਦੇ ਵਿੱਚ ਉਹਨਾਂ ਨੇ ਵੀ ਕਿਹਾ, ਕਹਿੰਦੇ ਜੀ ਤੁਹਾਨੂੰ ਫਿਰ ਇਹ ਕਹਿੰਦੇ ਬਕਾਇਆ ਤਾਂ ਕਹਿੰਦੇ ਜੀ ਭਰਨਾ ਪਊ। ਮੈਂ ਕਿਹਾ ਜਦੋਂ ਮੇਰਾ ਮਾਫ ਹੈਗਾ ਜੀ, ਫਿਰ ਮੈਨੂੰ ਕਿਉਂ ਭਰਨਾ ਪਊਗਾ? ਹੁਣ ਮੈਥੋਂ ਦੇਖੋ, ਮੇਰੇ ਪ੍ਰਸ਼ਾਸਨ ਨੂੰ, ਐਸਡੀਐਮ ਸਾਹਿਬ ਨੂੰ ਤਾਂ ਪਤਾ ਹੀ ਹੈ ਨਾ, ਜਿਹੜੇ ਕਾਗਜ਼ ਭਰਨ ਨੂੰ ਸਾਰਾ ਸਾਰਾ ਉਹਨਾਂ ਦੇ ਵਿੱਚ ਕੀ ਸਿਸਟਮ ਹੁੰਦਾ ਉਹਨਾਂ ਨੂੰ ਪਤਾ। ਜੇ ਉਹਨਾਂ ਵੱਡੇ ਲੀਡਰਾਂ ਦੀ ਐਨਓਸੀ ਮਾਫ ਆ ਗਈ, ਉਹਨਾਂ ਦੀ ਮਾਫ, ਫਿਰ ਮੇਰੇ ਗਰੀਬ ਬੰਦੇ ਦੀ ਐਨਓਸੀ ਦੀ ਕਿਉਂ ਅੜਿੱਕਾ ਲਾਇਆ ਜੀ? ਮੈਨੂੰ ਕਿਉਂ ਮਤਲਬ ਕਿਉਂ ਨਹੀਂ ਮਤਲਬ ਕਾਗਜ਼ ਭਰਨ ਦੇ ਲਈ ਮੈਥੋਂ ਇਹ ਕਿਉਂ ਕਿਹਾ ਗਿਆ ਵੀ ਤੈਨੂੰ ਇਹ ਜਿਹੜਾ 11,000 ਇਹ ਭਰਨਾ ਪਊਗਾ? ਕਿਤੇ ਨਾ ਕਿਤੇ ਸਾਡੇ ਗਰੀਬ ਦੇ ਲੋਕਾਂ ਦੇ ਨਾਲ ਇਸੇ ਚੀਜ਼ ਦਾ ਧੱਕਾ ਕੀਤਾ ਜਾਂਦਾ ਵੀ ਜਿਹੜਾ ਇਹ ਕਿਤੇ ਜਿਹੜੇ ਗਰੀਬ ਲੋਕ ਨੇ, ਇਹ ਕਿਤੇ ਕਾਗਜ਼ ਭਰ ਕੇ ਸਾਡੇ ਨਾਲ ਨਾ ਖੜ੍ਹ ਜਾਣ, ਇਹ ਮੁੱਦੇ ਨਾ ਚੱਕ ਲੈਣ ਜਿਹੜੇ ਸਰਕਾਰ ਦੇ ਮੁੱਦੇ ਨੇ। ਇਹ ਸਾਡੇ ਗਰੀਬ ਲੋਕਾਂ ਦੇ ਨਾਲ ਧੱਕਾ ਕੀਤਾ ਜਾ ਰਿਹਾ ਹੈਗਾ। ਹੁਣ ਮੈਂ ਇਹਦੇ ਲਈ ਜਿਹੜਾ ਵਾਟਰ ਸਪਲਾਈ ਆ, ਸੀਵਰੇਜ ਬੋਰਡ ਮਹਿਕਮਾ ਗਾ, ਕਈ ਕੰਪਲੇਂਟਾਂ ਨੇ ਜਿਹੜੀਆਂ ਮੇਰੀਆਂ ਸੀਵਰ ਦੇ ਖਿਲਾਫ ਦਿੱਤੀਆਂ ਹੋਈਆਂ ਨੇਗੀਆਂ, ਕਿਉਂਕਿ ਮੈਂ ਅਕਸਰ ਮੁੱਦੇ ਚੱਕਦਾ ਰਹਿਣਾ ਗਾ, ਸੀਵਰ ਦੇ ਮੁੱਦੇ ਚੱਕਦਾ। ਸੀਵਰ ਦੇ ਸਾਡੇ ਸੜਕਾਂ ਜਿਹੜੀਆਂ ਗਲੀਆਂ ਨੇ ਟੁੱਟੀਆਂ ਪਈਆਂ ਨੇ, ਮੈਂ ਖੁਦ ਉਹ ਗਲੀਆਂ ਬਣਾਉਣਾ ਗਾ। ਆਹ ਮੇਰੇ ਲਵੇ ਝੋਲਾ ਭਰਿਆ ਪਿਆ ਜੀ, ਠੀਕ ਆ। ਅਤੇ ਕੰਪਲੇਂਟਾਂ ਨੇਗੀਆਂ, ਡੀਸੀ ਸਾਹਿਬ ਨੂੰ ਦਿੰਦੇ ਹੈਗੇ, ਜ਼ਿਲ੍ਹਾ ਸ਼ਿਕਾਇਤ ਅਫਸਰ ਨੂੰ ਦਿੰਦੇ ਹਾਂ, ਇਹਨਾਂ ਲਵੇ ਆ ਜਾਂਦੇ ਨੇ, ਕੋਈ ਹੱਲ ਨਹੀਂ ਕਰਦੇ ਹੈਗੇ। ਕਿਤੇ ਨਾ ਕਿਤੇ ਇਹਨਾਂ ਨੂੰ ਵੀ ਇਸ ਚੀਜ਼ ਦਾ ਮੇਰੇ ਨਾਲ ਸ਼ਾਇਦ ਉਹ ਹੋਣਾ ਵੀ ਇਹ ਬੰਦਾ ਸਾਡਾ ਜਿਹੜਾ ਹੈਗਾ ਗਾ ਸੜਕਾਂ ਦੇ, ਗਲੀਆਂ ਦੇ, ਪਾਣੀ ਦੇ ਮੁੱਦੇ ਚੱਕਦਾ। ਸਾਡੇ ਮੁਹੱਲਿਆਂ ਦੇ ਵਿੱਚ ਜਿਹੜੇ ਸਲੱਮ ਏਰੀਏ ਨੇ, ਪੀਣ ਵਾਲਾ ਪਾਣੀ ਨਹੀਂ ਆ ਰਿਹਾ ਜੀ। ਸਾਡੇ ਪੀਣ ਵਾਲਾ ਪਾਣੀ ਅਸੀਂ ਨੇ ਪਿੱਛੇ ਹਫ਼ਤਾ ਹੋ ਗਿਆ ਜੀ, ਅਸੀਂ ਮੁੱਲ ਟੈਂਕਰ ਮੰਗਾਇਆ ਹੈਗਾ ਪਾਣੀ ਦਾ।
ਤਾਂ ਇਹ ਦੱਸੋ ਵੀ ਜਿਵੇਂ ਤੁਸੀਂ ਕਿਹਾ ਗਾ ਕਿ ਤੁਹਾਡਾ ਬਿੱਲ ਮਾਫ ਹੈ, ਲੇਕਿਨ 11,000 ਰੁਪਏ ਕੱਢ ਦਿੱਤਾ ਗਿਆ, ਫਿਰ ਤੁਹਾਨੂੰ ਐਨਓਸੀ ਨਹੀਂ ਦਿੱਤੀ ਗਈ, ਤਾਂ ਉਸ ਤੋਂ ਬਾਅਦ ਤੁਸੀਂ ਕਿਸੇ ਕੋਲ ਸ਼ਿਕਾਇਤ ਕੀਤੀ ਹੈ ਜਾਂ ਪ੍ਰਸ਼ਾਸਨ ਨਹੀਂ ਸੁਣਦਾ, ਕਿ ਕੋਰਟ ਦਾ ਦਰਵਾਜ਼ਾ ਖੜਖੜਾਓਗੇ, ਕਿਉਂਕਿ ਇੱਕ ਨਾਇਨਸਾਫੀ ਹੋਈ ਤੁਹਾਡੇ ਨਾਲ?
ਬਿਲਕੁਲ ਜੀ, ਪਹਿਲਾਂ ਤਾਂ ਮੈਂ ਜਿਹੜੇ ਜਿਹੜੇ ਮਹਿਕਮੇ ਨੇ, ਸੀਵਰੇਜ ਬੋਰਡ ਦਾ, ਵਾਟਰ ਸਪਲਾਈ ਦਾ ਜਿਹੜਾ ਮਹਿਕਮਾ ਗਾ, ਮੈਂ ਉਹਦੇ ਮੂਹਰੇ ਧਰਨਾ ਦਊਂਗਾ ਜੀ। ਇਹ ਮੈਂ ਆਪਣਾ ਪਿੱਛੇ ਖਬਰਾਂ ਲੱਗੀਆਂ ਸੀ, ਉਹਨਾਂ ਦੇ ਵਿੱਚ ਵੀ ਆਪਦਾ ਬਿਆਨ ਦਿੱਤਾ ਸੀਗਾ ਵੀ ਉਹਦੀ ਜ਼ਿੰਮੇਵਾਰੀ ਸੀਵਰੇਜ ਬੋਰਡ, ਮੈਂ ਉੱਥੇ ਬਹਿ ਕੇ ਜਵਾਬ ਲਊਂਗਾ ਜੀ, ਉਹਨਾਂ ਤੋਂ ਉੱਥੇ ਬਹਿ ਕੇ ਜਵਾਬ ਲਊਂਗਾ। ਪਹਿਲਾਂ ਤਾਂ ਮੈਂ ਉਹਨਾਂ ਜਵਾਬ ਲਊਂਗਾ। ਫਿਰ ਮੈਂ ਇੱਕ ਗੱਲ ਇਹ ਨਹੀਂ ਹੈਗੀ ਵੀ ਮੈਂ ਕਿਸੇ ਲਵੇ ਗਿਆ ਨਹੀਂ। ਸੀਵਰੇਜ ਬੋਰਡ ਦੇ ਐਕਸੀਅਨ ਸਾਹਿਬ ਲਵੇ ਮੈਂ ਗਿਆ ਗਾ, ਜਿਹੜਾ ਸੰਗਰੂਰ ਦੇ ਆਪਣੇ ਐਸਡੀਐਮ ਸਾਹਿਬ ਨੇ, ਉਹਨਾਂ ਲਵੇ ਮੈਂ ਗਿਆ ਗਾ। ਫਿਰ ਮੈਨੂੰ ਉੱਦਾਂ ਹੀ ਕਹਿ ਦਿੰਦੇ ਉਹ, ਕਿਉਂਕਿ 2-3 ਦਿਨ ਰਹਿ ਗਏ ਸੀਗੇ ਕਾਗਜ਼ ਭਰਨ ਦੇ ਵਿੱਚ, ਤਿੰਨ ਛੁੱਟੀਆਂ ਆ ਗਈਆਂ ਸੀਗੀਆਂ ਜੀ, ਸ਼ੁੱਕਰਵਾਰ ਦੀ ਛੁੱਟੀ, ਸ਼ਨੀਵਾਰ ਦੀ ਛੁੱਟੀ, ਐਤਵਾਰ ਦੀ ਛੁੱਟੀ, ਠੀਕ ਹੈ ਜੀ। ਫਿਰ ਦਿਨ ਸੀਗਾ ਸੋਮਵਾਰ ਅਤੇ ਮੰਗਲਵਾਰ, ਮੈਨੂੰ ਕਹਿੰਦੇ ਸੋਮਵਾਰ ਨੂੰ ਆ ਜਾਈਂ। ਸੋਮਵਾਰ ਨੂੰ ਆ ਕੇ ਮੈਂ ਕਿਹੜੇ ਵੇਲੇ ਉਹਨਾਂ ਤੋਂ ਮੈਂ ਐਨਓਸੀ ਲੈਂਦਾ, ਕਿਹੜੇ ਵੇਲੇ ਮੰਗਲਵਾਰ ਨੂੰ ਮੈਂ ਕਾਗਜ਼ ਭਰਦਾ ਤਿਆਰ ਕਰਕੇ ਜੀ। ਮੇਰੇ ਨਾਲ ਤਿੰਨ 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 ਛੁੱਟੀਆਂ ਆਈਆਂ। ਇਹ ਤਾਂ ਇਹਨਾਂ ਦਾ ਤਾਂ ਕੰਮ ਚੱਲੀ ਗਿਆ, ਕਿਉਂਕਿ ਇਹਨਾਂ ਨੂੰ ਤਾਂ ਛੁੱਟੀਆਂ ਹੋਈਆਂ ਤਾਂ ਵੀ ਇਹਨਾਂ ਨੂੰ ਤਨਖਾਹ ਪੈਣੀ ਹੈਗੀ। ਪਰ ਸਾਡੇ ਵਰਗੇ ਮੁਹੱਲੇ ਦੇ ਜਿਹੜੇ ਗਰੀਬ ਲੋਕ ਨੇ, ਆਹ ਹਫ਼ਤੇ ਵਿੱਚ ਕਦੇ ਕਿਹੜੀ ਛੁੱਟੀ ਆ ਗਈ, ਕਦੇ ਕਿਹੜੀ ਛੁੱਟੀ ਆ ਗਈ, ਸ਼ਨੀਵਾਰ ਛੁੱਟੀ ਆ, ਐਤਵਾਰ ਛੁੱਟੀ ਆ। ਮੈਂ ਕਹਿਣਾ ਮਹੀਨੇ ਦੇ ਵਿੱਚ ਚਾਰ ਅੱਠ ਛੁੱਟੀਆਂ ਤਾਂ ਇਹ ਆ ਜਾਂਦੀਆਂ ਨੇਗੀਆਂ ਤੇ ਬਾਕੀ ਕੋਈ ਨਾ ਕੋਈ ਤਿਉਹਾਰ ਆਇਆ ਰਹਿੰਦਾ, ਕੋਈ ਪ੍ਰੋਗਰਾਮ ਆਇਆ ਰਹਿੰਦਾ ਹੈਗਾ।
ਤੁਹਾਡੀ ਤਾਂ ਨੇੜਤਾ ਰਹੀ ਹੈ, MLA ਰਹੇ ਨੇ, ਹੈਗੇ ਨੇ, ਮੌਜੂਦਾ MLA ਨੇ, ਰੱਖੜੀ ਵੀ ਤੁਸੀਂ ਬਣਾਈ ਹੈ, ਭੈਣ ਬਣਾਈ ਸੀ ਤੁਸੀਂ, ਲੇਕਿਨ ਅੱਜ ਕੱਲ੍ਹ ਤੁਸੀਂ ਉਹਨਾਂ ਦੇ ਹੀ ਜੋ ਅਗੇਂਸਟ, ਉਹਨਾਂ ਕਿਤੇ ਨਾਰਾਜ਼ਗੀ ਨਾ ਹੋਵੇ ਨਾ ਵੀ ਤੁਸੀਂ ਉਹਨਾਂ ਦੇ ਅਗੇਂਸਟ ਖਬਰਾਂ ਲਵਾਈ ਜਾ ਰਹੇ ਹੋ, ਉਸ ਕਰਕੇ ਵੀ ਕੋਈ ਦਿੱਕਤ ਨਾ ਤੁਹਾਡੇ ਅੱਗੇ ਦਿੱਕਤ ਨਾ ਖੜ੍ਹੀ ਕਰਨੀ ਪਈ ਹੋਵੇ ਉਹਨਾਂ ਨੂੰ।
ਦੇਖੋ ਜੀ, ਇੱਕ ਮਿੰਟ, ਮੈਂ ਤੁਹਾਨੂੰ ਵਿੱਚ ਦੀ ਰੋਕਣਾ ਚਾਹੁੰਦਾ ਗਾ। ਦੇਖੋ, ਸਾਡੇ ਭੈਣ ਭਰਾ ਇੱਕ ਰਿਸ਼ਤਾ ਹੁੰਦਾ ਸਾਡੀ, ਅਸੀਂ ਵੱਡੀ ਹੈ ਜਿਹੜੀ ਕੋਈ, ਉਹਨੂੰ ਮਾਤਾ ਕਹਿੰਦੇ ਹੈਗੇ। ਜੇ ਕੋਈ ਸਾਡੇ ਹਾਣ ਦੇ ਬਰਾਬਰ।
ਜਦੋਂ ਤੁਹਾਨੂੰ ਇਹ ਦਿੱਕਤਾਂ ਆ ਰਹੀਆਂ ਸੀਗੀਆਂ, ਫਿਰ ਤੁਸੀਂ ਮੈਡਮ ਨੂੰ ਮਿਲੇ, MLA ਨੂੰ, ਵੀ ਮੈਨੂੰ ਇਹ ਦਿੱਕਤ ਦਾ ਸਾਹਮਣਾ ਕਰਨਾ ਪੈ ਰਿਹਾ ਕਿ ਮੇਰਾ ਹੱਲ ਕਰਵਾਓ ਕੋਈ, ਜਾਂ ਉਹਨਾਂ ਵੱਲੋਂ ਕੋਈ ਦਿੱਕਤ ਪੈਦਾ ਕੀਤੀ ਗਈ ਹੈ?
ਦੇਖੋ ਜੀ, ਹੁਣ ਪਹਿਲਾਂ ਤਾਂ ਮੈਂ ਭੈਣ ਭਾਈ ਵਾਲੇ ਦਾ ਗੱਲ ਕਰਦਾ।
ਕਿਉਂਕਿ ਮੌਜੂਦਾ ਸਰਕਾਰ ਹੀ ਕਰਦੀ ਹੈ ਨਾ।
ਪਹਿਲਾਂ ਉਹ ਜਦੋਂ MLA ਨਹੀਂ ਸੀ, ਉਦੋਂ ਸਾਡੀ ਭੈਣ ਸੀ, ਸਾਡੇ ਗਰੀਬ ਲੋਕਾਂ ਦੀ ਭੈਣ ਸੀ। ਜਦੋਂ MLA ਬਣ ਗਏ ਉਹ, ਫਿਰ ਹੁਣ ਫਿਰ ਸਾਡੇ ਭੈਣ ਭਾਈ ਵਾਲਾ ਕਿਹੜਾ ਭਾਈ, ਗਰੀਬ ਥੋੜ੍ਹਾ ਭਾਈ ਹੁੰਦਾ, ਜਿਹੜਾ ਪੈਸੇ ਵਾਲੇ ਤਕੜੇ ਬੰਦੇ ਨੇ ਉਹ ਭਾਈ ਨੇ, ਆਹ ਸਾਡੇ ਵਰਗੇ ਨਹੀਂ ਹੈਗੇ। ਹੁਣ ਤੁਸੀਂ ਇੱਕ ਗੱਲ ਆ ਦੇਖੋ ਜੀ, ਆਹ ਸਾਡੇ ਸ਼ਹਿਰ ਦੇ ਜਿਹੜੇ ਕੰਮ ਨੇਗੇ, ਮੁੱਦੇ ਨੇ, ਆਹ ਸਾਡਾ ਧੂਰੀ ਗੇਟ ਵਾਲਾ ਨਾਲਾ ਗਾ, ਇਹਦੇ ਲਈ ਮੈਂ ਉਹਨਾਂ ਨੂੰ ਕਿਹਾ, ਆਹ ਇੰਟਰਲਾਕ ਇੱਟਾਂ ਅਸੀਂ ਖੁਦ ਲਾ ਰਹੇ ਹੈਗੇ, ਠੀਕ ਹੈ ਜੀ। ਆਹ ਇੱਟਾਂ ਹੋ ਗਈਆਂ, ਆਹ ਜਿਹੜੀਆਂ ਸੜਕਾਂ ਨੇਗੀਆਂ, ਆਹ ਸੜਕਾਂ ਦੇ ਖੱਡੇ ਨਹੀਂ ਭਰੇ ਗਏ, ਟੋਇਆਂ ਦੇ ਵਿੱਚ ਬੈਠਣਾ ਪੈਂਦਾ। ਤੇ ਇਹਦੇ ਵਿੱਚ ਅਗਰ ਉਹਨਾਂ ਨੂੰ ਬੁਰਾ ਲੱਗਦਾ ਤਾਂ ਲੱਗੀ ਜਾਵੇ। ਇਸ ਹਿਸਾਬ ਦੇ ਪਹਿਲਾਂ ਵੀ ਮਸਲੇ ਚੱਕਦੇ ਸੀ, ਹੁਣ ਵੀ ਚੱਕਾਂਗੇ। ਆਹ ਸਾਡੇ ਪਾਣੀ ਵਾਲੀ ਟੈਂਕੀ ਤੇ ਪਾਰਕ, ਠੀਕ ਹੈ ਜੀ, ਪਾਰਕ 11 ਮਾਰਚ ਨੂੰ, ਉਦੋਂ ਚੋਣ ਜਾਬਤਾ ਨਹੀਂ ਲੱਗਿਆ ਸੀਗਾ, ਉਦੋਂ ਆਹ ਖੜ੍ਹੇ ਨੇਗੇ, ਆਹ ਫੋਟੋ ਆ ਗਈ, 16,66,000 ਦੇ ਜਿਹੜੇ ਕੰਮ ਸ਼ੁਰੂ ਕਰਵਾਇਆ ਸੀ ਸਾਡੇ ਪਾਣੀ ਵਾਲੀ ਟੈਂਕੀ ਦੇ ਪਾਰਕ ਦਾ। ਉੱਥੇ ਸਾਡੇ ਪਾਰਕ ਨਹੀਂ ਬਣਿਆ, ਪਰ ਉੱਥੇ ਨਸ਼ੇੜੀਆਂ ਦਾ ਅੱਡਾ ਜ਼ਰੂਰ ਬਣ ਗਿਆ। ਤੁਸੀਂ ਅੱਜ ਮੈਂ ਤੁਹਾਨੂੰ ਜਾ ਕੇ ਚੈੱਕ ਕਰਵਾ ਸਕਦਾ, ਸਰਿੰਜਾਂ ਪਈਆਂ ਨੇ। ਉਹ ਉੱਥੇ ਜਾ ਕੇ ਮਹਿਕਮੇ ਨੂੰ, ਉਹਨੂੰ ਪ੍ਰਸ਼ਾਸਨ ਨੂੰ ਵੀ ਦੱਸਿਆ ਗਿਆ ਭਾਈ, ਵੀਡੀਓ ਵੀ ਪਾਈਆਂ ਨੇ ਫੇਸਬੁੱਕ ਤੇ, ਪਰ ਕੋਈ ਹੱਲ ਨਹੀਂ ਹੈਗਾ। ਇਹ ਸਾਡੇ ਹੁਣ ਜੇ ਇਹਦੇ ਵਿੱਚ ਉਹਨਾਂ ਨੂੰ ਕਹਾਂਗੇ ਨਾ, ਜੇ ਉਹਨਾਂ ਨੂੰ ਬੁਰਾ ਲੱਗਦਾ ਤਾਂ ਲੱਗੀ ਜਾਵੇ, ਹੱਲ ਕਰਵਾਉਣ ਅਸੀਂ ਕਿਉਂ ਕਹੀਏ? ਅਸੀਂ ਤਾਂ ਉਹਨਾਂ ਦੇ ਦਰ 'ਤੇ ਆਵਾਂਗੇ ਨਾ। ਹੁਣ ਮੈਂ ਸਿੰਗਲੇ ਨੂੰ ਕਹਾਂ, ਜਦੋਂ ਸਿੰਗਲਾ ਉਰੇ ਮੰਤਰੀ ਹੈਗਾ ਸੀਗਾ, ਉਦੋਂ ਉਹਨਾਂ ਨੂੰ ਕਹਿੰਦੇ ਸੀ, ਜਦੋਂ ਹੁਣ MLA ਇਹਨਾਂ ਨੂੰ ਵੋਟਾਂ ਪਾ ਕੇ ਇਸ ਨੇ ਜਿਤਾਇਆ।
ਉਦੋਂ ਨਾਲ ਕੂੜੇ ਦੇ ਡੰਪਾਂ ਤੇ ਖੜ੍ਹ ਖੜ੍ਹ ਫੋਟੋਆਂ ਖਿਚਾਈਆਂ ਨੇ।
ਮੈਂ ਅੱਡ ਖੜ੍ਹਦਾ ਸੀਗਾ, ਇਹਨਾਂ ਦੀ ਟੀਮ ਅੱਡ ਖੜ੍ਹਦੀ ਸੀਗੀ, ਮੈਂ ਨਹੀਂ ਸੀਗਾ ਉਦੋਂ। ਮੈਂ ਤੁਹਾਨੂੰ ਇਹੀ ਗੱਲ ਕਹਿਣਾ ਗਾ, ਮੈਂ ਆਪਦੇ ਜਿਹੜੇ ਮੁੱਦੇ ਤੇ ਉਹ ਚੱਕਦਾ ਗਾ। ਆਹ ਤੁਸੀਂ ਨਸ਼ਿਆਂ ਤੇ ਮੈਂ ਚੱਕਦਾ ਮੁੱਦੇ, ਨਸ਼ਿਆਂ ਤੇ ਕਿੱਦੇ ਬੋਲੇ ਨੇ? ਆਹ ਮੰਗ ਪੱਤਰ ਦਿੱਤੇ ਸੀਗੇ ਸਾਡੇ ਪਾਣੀ ਵਾਲੀ ਟੈਂਕੀ ਤੇ, ਠੀਕ ਹੈ ਜੀ। ਆਹ ਜਿਹੜਾ ਇਹਨਾਂ ਦੇ ਸਰਕਾਰ ਆਪਕੇ ਦੁਆਰ ਦੇ ਵਿੱਚ ਜਾ ਜਾ ਕੇ ਮੰਗ ਪੱਤਰ ਦੇ ਤੇ ਕੋਈ ਹੱਲ ਨਹੀਂ ਹੋਇਆ ਹੈਗਾ। ਹੁਣ ਆਹ ਸਾਡੀ ਪਾਣੀ ਵਾਲੀ ਟੈਂਕੀ ਹੈ ਜੀ, ਆਹ ਜਿੱਥੇ ਆਹ ਸਾਰਾ ਕੁਛ ਹੋ ਰਿਹਾ, ਪੀਣ ਵਾਲਾ ਪਾਣੀ ਨਹੀਂ ਮਿਲ ਰਿਹਾ। ਇੱਕ ਮੈਂ ਤੁਹਾਨੂੰ ਦੱਸਦਾ, ਜਿਹੜੀ ਸਾਡੀ ਜਲ ਸਪਲਾਈ ਆ, ਉਹਦਾ ਆਹ ਹਾਲ ਆ ਮੋਟਰ ਦਾ ਜੀ, ਖਰਾਬ ਆ, ਸਾਨੂੰ ਪੀਣ ਵਾਲਾ ਪਾਣੀ ਨਹੀਂ ਆਉਂਦਾ। ਸਾਡੀਆਂ ਮਾਵਾਂ ਭੈਣਾਂ ਨੂੰ ਦੂਰੋਂ ਭਰ ਭਰ ਕੇ ਲਿਆਉਣੇ ਪੈਂਦੇ ਨੇ। ਆਹ ਸਾਡੇ ਜਿਹੜੇ ਅਫਸਰ ਨੇ, ADC ਸਾਹਿਬ ਨੇ, ਇਹਨਾਂ ਨੂੰ ਐਪਲੀਕੇਸ਼ਨ ਦਿੱਤੀ ਸੀਗੀ, ਹੁਣ ਇਹਨਾਂ ਦੀ ਬਦਲੀ ਹੋ ਗਈ, ਪਹਿਲਾਂ ਹੋਰ ਸੀਗੇ। ਠੀਕ ਹੈ ਜੀ, ਸੀਵਰੇਜ ਸਾਨੂੰ ਇਸ ਲੋਟ ਸਾਫ਼ ਕਰਨੇ ਪੈਂਦੇ ਨੇ ਆਪ। ਫਿਰ ਮੈਨੂੰ ਇਹ ਦੱਸੋ ਜੀ, ਸਰਕਾਰ ਨੂੰ ਵੋਟਾਂ ਪਾਈਆਂ ਨੇ, ਜਵਾਬ ਕਿੱਥੋਂ ਲਈਏ ਅਸੀਂ?
ਕੰਮ ਆਪ ਕਰਨੇ ਪੈ ਰਹੇ ਨੇ।
ਕੰਮ ਆਪ ਕਰਨੇ ਪੈ ਰਹੇ ਨੇਗੇ। ਇੱਕ ਗੱਲ ਮੈਂ ਤੁਹਾਨੂੰ ਹੋਰ ਦੱਸ ਦਾਂਗਾ ਜੀ, ਜਿਹੜੀ ਤੁਸੀਂ ਨੇ ਇੱਕ ਗੱਲ ਕਹੀ ਹੈਗੀ ਆ ਕੂੜਿਆਂ ਦੇ ਢੇਰਾਂ ਵਾਲੀ, ਹੈ ਨਾ ਜੀ? ਕੂੜਿਆਂ ਦੇ ਢੇਰਾਂ ਤੇ ਅਸੀਂ ਨਹੀਂ ਚੜ੍ਹਦੇ ਸੀਗੇ, ਕੂੜਿਆਂ ਦੇ ਢੇਰਾਂ ਤੇ ਚੜ੍ਹਦੇ ਸੀ, ਜਿਹੜੀ ਟੀਮ ਆ ਗਈ ਉਹ ਚੜ੍ਹਦੀ ਸੀ ਜੀ। ਅਸੀਂ ਆਹ ਦੇਖੋ, ਆਹ ਦੇਖੋ ਜੀ, ਇਹਦੇ 'ਚ ਦੇਖੋ ਤਾਰਾ ਹੈਗਾ ਕਿਤੇ? ਦੇਖੋ ਜੀ, ਇਹਦੇ 'ਚ ਕਿਤੇ ਤਾਰਾ ਹੈਗਾ? ਨਹੀਂ। ਜਦੋਂ ਸਿੰਗਲਾ ਕੈਬਨਿਟ ਮੰਤਰੀ ਸੀ, ਉਦੋਂ ਇਹ ਕੂੜਿਆਂ ਦੇ ਢੇਰਾਂ ਤੇ ਚੜ੍ਹਦੇ ਸੀ ਤਾਰਾ। ਉਦੋਂ ਇਹਨਾਂ ਦਾ ਖਜ਼ਾਨਾ ਖਾਲੀ ਸੀਗਾ, ਇਹਨਾਂ ਦਾ ਖਜ਼ਾਨਾ ਖਾਲੀ ਸੀਗਾ ਕਾਂਗਰਸ ਸਰਕਾਰ ਦਾ, ਤੇ ਉਦੋਂ ਮੈਂ ਡਮਰੂ ਖੜਕਾਇਆ ਹੁੰਦਾ ਸੀਗਾ। ਜੇ ਹੁਣ ਉਦੋਂ ਡਮਰੂ ਖੜਕਾਉਂਦਾ ਤੇ ਇਹਨਾਂ ਨੂੰ ਚੰਗਾ ਲੱਗਦਾ ਸੀਗਾ, ਠੀਕ ਹੈ ਜੀ। ਹੁਣ ਇਹਨਾਂ ਦੀ ਸਰਕਾਰ ਆ ਗਈ ਤੇ ਹੁਣ ਡਮਰੂ ਖੜਕਾਉਣਾ ਇਹਨਾਂ ਨੂੰ ਬੁਰਾ ਲੱਗਦਾ। ਮੈਂ ਤਾਂ ਜਿੱਥੇ ਗਲਤ ਹੁੰਦਾ, ਮੈਂ ਉੱਥੇ ਡਮਰੂ ਖੜਕਾਉਣਾ ਜੀ, ਖੜਕਾਉਂਦਾ ਰਹੂੰਗਾ।
ਤਾਰਾ ਜੀ, ਹੁਣ ਇਲੈਕਸ਼ਨ ਨਹੀਂ ਲੜ ਪਾਏ, ਕਿੰਨਾ ਕੁ ਅਫਸੋਸ ਹੈ ਮਨ ਨੂੰ ਕਿ ਜਿਹੜੀ ਪਾਰਟੀ ਦੀ ਤੁਸੀਂ ਸਪੋਰਟ ਕੀਤੀ, ਉਹਨਾਂ ਦੇ ਕਾਰਨ ਹੀ, ਉਹਨਾਂ ਦੀ ਲਗਾਈਆਂ ਪਾਬੰਦੀਆਂ ਦੇ ਕਾਰਨ ਇਲੈਕਸ਼ਨ ਨਹੀਂ ਲੜ ਸਕੇ?
ਦੇਖੋ ਜੀ, ਜਦੋਂ ਕੋਈ ਤਕੜਾ ਹੁੰਦਾ, ਉਹਦੀ ਪਾਵਰ ਤਾਂ ਦਿਖਾਉਂਦਾ ਹੀ ਆ, ਪਰ ਇਹ ਪਾਵਰ ਜ਼ਿਆਦਾ ਚਿਰ ਨਹੀਂ ਚੱਲਦੀ। 2.5 ਸਾਲ ਲੰਘ ਗਏ, 2.5 ਸਾਲ ਬਾਕੀ ਨੇ।
ਤੇ ਤੁਹਾਡਾ ਜਿਹੜੇ ਤੁਸੀਂ ਹਰਾਸ ਹੋਏ ਹੋਗੇ ਨਗਰ ਕੌਂਸਲ ਦੇ ਕਾਰਨ ਜਾਂ ਸੀਵਰੇਜ ਬੋਰਡ ਦੇ ਕਾਰਨ, ਕੀ ਇਹਨਾਂ ਤੇ ਕੋਈ ਬਣਦੀ? ਕਿਉਂਕਿ ਤੁਸੀਂ ਐਸਡੀਐਮ ਕੋਲ ਵੀ ਜਾਏ, ਉਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ, ਤਾਂ ਹੁਣ ਤਾਂ ਲਾਸਟ ਰਸਤਾ ਫਿਰ ਕੋਰਟ ਰਹਿ ਗਿਆ, ਕੀ ਜਾਓਗੇ?
ਦੇਖੋ ਜੀ, ਪਹਿਲਾਂ ਤਾਂ ਮੈਂ ਜਿਹੜੀ ਇਹਦੀ ਪ੍ਰੋਪਰ ਆ, ਜਿਹੜਾ ਮੈਂ ਤੁਹਾਨੂੰ ਪਹਿਲਾਂ ਹੀ ਇੱਕ ਦੱਸਿਆ ਵੀ ਕੀ ਇਹਦੇ ਵਿੱਚ ਐਨਓਸੀ ਜ਼ਰੂਰੀ ਸੀ? ਪ੍ਰਸ਼ਾਸਨ ਤੋਂ ਇਹੀ ਜਵਾਬ ਲੈਣਾ ਕਿ ਐਨਓਸੀ ਜ਼ਰੂਰੀ ਸੀ। ਜੇ ਜ਼ਰੂਰੀ ਸੀ, ਫਿਰ ਮੇਰੀ ਕਿਵੇਂ ਆ? ਉਹ ਜਿਹੜੇ ਹੋਰ ਨੇ, ਜਿਹੜੇ ਹੋਰ ਖੜ੍ਹੇ ਨੇਗੇ, ਉਹਨਾਂ ਨੇ ਕਿ ਜਿਹੜੇ ਉਹ ਬਾਹਰੋਂ ਆਏ ਨੇ, ਕਿ ਉਹਨਾਂ ਦੀ ਪੜਤਾਲ ਕਰਵਾਉਂਗਾ ਮੈਂ ਵੀ ਜੇ ਉਹਨਾਂ ਦੀ, ਜਿਹੜੇ ਮੀਤ ਹੇਰ ਜੀ ਬਾਹਰੋਂ ਆਏ ਨੇ, ਜੇ ਉਹਨਾਂ ਨੇ ਇੱਥੇ ਆ ਕੇ ਐਨਓਸੀ ਦਿੱਤੀ ਉਹਨਾਂ ਨੇ, ਕਿਉਂਕਿ ਉਹ ਤਾਂ ਸੰਗਰੂਰ 'ਚ ਰਹਿੰਦੀ ਨਹੀਂ।
ਉਹਦੀ ਪੜਤਾਲ ਕਰਵਾਉਂਗੇ, ਉਹਨਾਂ ਦੀ ਪੜਤਾਲ ਕਰਵਾਈ ਜਾਵੇ। ਜੀ ਬਿਲਕੁਲ, ਇਹ ਸਨ ਸਾਡੇ ਨਾਲ ਅਵਤਾਰ ਸਿੰਘ ਤਾਰਾ ਜੀ, ਜੋ ਕਿ ਮਸ਼ਹੂਰ ਸਮਾਜ ਸੇਵੀ ਨੇ ਅਤੇ ਇਸ ਵਾਰ ਇਲੈਕਸ਼ਨ ਲੜਨ ਦੀ ਤਿਆਰੀ ਕਰ ਰਹੇ ਸਨ, ਕਿਉਂਕਿ ਆਮ ਆਦਮੀ ਪਾਰਟੀ ਨੇ ਜੋ ਇਹਨਾਂ ਦੇ ਮੁਹੱਲਿਆਂ ਦੇ ਵਿੱਚ ਜਾਂ ਸ਼ਹਿਰ ਨਿਵਾਸੀਆਂ ਨਾਲ ਕੋਈ ਵਾਅਦੇ ਕਰੇ ਸੀ, ਉਹਨਾਂ ਨੂੰ ਉਹ ਪੂਰਾ ਕਰਨ ਦੇ ਵਿੱਚ ਅਸਮਰਥ ਰਹੇ। ਕੂੜਿਆਂ ਦੇ ਡੰਪਾਂ 'ਤੇ ਚੜ੍ਹਦੇ ਰਹੇ, ਲੇਕਿਨ ਅੱਜ ਵੀ ਕੂੜੇ ਦਾ ਜੋ ਡੰਪ ਹੈ ਉਹ ਉੱਥੇ ਦਾ ਉੱਥੇ ਹੀ ਹੈ। ਅਤੇ ਜੇਕਰ ਪੀਣ ਵਾਲੇ ਪਾਣੀ ਦੀ ਜਾਂ ਸੀਵਰੇਜ ਬੋਰਡ ਦੀ ਜੋ ਨਿਕਾਸੀ ਹੈ ਉਹਦੀ ਗੱਲ ਕੀਤੀ ਜਾਵੇ ਤਾਂ ਮੁਹੱਲਿਆਂ ਦਾ ਬੁਰਾ ਹਾਲ ਹੈ। ਇਹਨਾਂ ਵੱਲੋਂ ਹਮੇਸ਼ਾ ਹੀ ਮੁੱਦੇ ਚੱਕਦੇ ਰਹਿੰਦੇ ਨੇ। ਹੁਣ ਦੇਖਣਾ ਹੋਵੇਗਾ, ਇਹਨਾਂ ਦਾ ਇਹ ਵੀ ਕਹਿਣਾ ਹੈਗਾ ਕਿ ਹੁਣ ਇਹ ਸੀਵਰੇਜ ਬੋਰਡ ਦੇ ਤੋਂ ਇਹ ਜਵਾਬ ਮੰਗਣਗੇ ਕਿ ਬਾਕੀ ਜੋ ਕੈਂਡੀਡੇਟ ਹਨ, ਕੀ ਉਹਨਾਂ ਨੇ ਐਨਓਸੀ ਦਿੱਤੀ ਹੈ, ਕੀ ਉਹ ਐਨਓਸੀ ਜ਼ਰੂਰੀ ਸੀ? ਜੇ ਜ਼ਰੂਰੀ ਸੀ ਤਾਂ ਉਹਨਾਂ ਨੇ ਜੇ ਦਿੱਤੀ ਹੈ ਤਾਂ ਇਹਨੂੰ ਦਿਖਾਈ ਜਾਵੇ, ਔਰ ਜੇ ਇਹਨਾਂ ਨੂੰ ਇਨਸਾਫ ਨਾ ਮਿਲਿਆ ਤਾਂ ਇਹ ਕੋਰਟ ਦਾ ਦਰਵਾਜ਼ਾ ਹੈ ਜੋ ਖੜਖੜਾਉਣਗੇ। Gurvinder Singh, Fastway News.